ਦਿਵਾਨ ਢੋਡਰ ਮੱਲ ਚੈਰੀਟੇਬਲ ਟਰਸਟ ਵੱਲੋਂ ਸਾਡੇ ਗ੍ਰੰਥੀ ਸਿੰਘ ਬਾਬਾ ਧਰਮ ਸਿੰਘ ਜੀ ਦੀ ਧਰਮ ਸਿੰਘ ਜੀ ਨੂੰ ਜੋ ਰੁਜ਼ਗਾਰ ਚਲਾਉਣ ਲਈ ਸਹਾਇਤਾ ਪਿਛਲੇ ਦਿਨੀ ਦੇ ਕੇ ਗਏ ਸੀਗੇ, ਉਸ ਦੇ ਸਹਾਇਤਾ ਦੇ ਨਾਲ ਜੋ ਵੀ ਮਾਇਆ ਵਗੈਰਾ ਦੇ ਕੇ ਗਏ ਸੀ, ਉਹ ਉਹਨਾਂ ਨਾਲ ਅੱਜ ਸਾਡੇ ਬਾਬਾ ਧਰਮ ਸਿੰਘ ਜੀ ਨੇ ਆਪਣਾ ਰੁਜ਼ਗਾਰ ਚਲਾਉਣ ਲਈ ਇੱਕ ਆਟੋ ਆ ਜਿਹੜਾ ਉਹ ਖਰੀਦ ਲਿਆ ਗਾ ਅਤੇ ਤਾਂ ਕਿ ਆਪਣਾ ਰੁਜ਼ਗਾਰ ਚਲਾ ਸਕੇ। ਅਸੀਂ ਦਿਵਾਨ ਢੋਡਰ ਮੱਲ ਚੈਰੀਟੇਬਲ ਟਰਸਟ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਗ੍ਰੰਥੀ ਸਿੰਘ ਬਾਬਾ ਧਰਮ ਸਿੰਘ ਜੀ ਦੀ ਬਾਂਹ ਫੜੀ ਅਤੇ ਉਹਨਾਂ ਨੂੰ ਆਪਣਾ ਰੁਜ਼ਗਾਰ ਚਲਾਉਣ ਲਈ ਉਹਨਾਂ ਦੀ ਹੈਲਪ ਕੀਤੀ। ਅਤੇ ਅਸੀਂ ਬਾਬਾ ਧਰਮ ਸਿੰਘ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਜੋ ਤੁਹਾਨੂੰ ਦਿਵਾਨ ਢੋਡਰ ਮੱਲ ਜੀ ਟਰਸਟ ਵੱਲੋਂ ਸਹਾਇਤਾ ਆਈ ਸੀਗੀ, ਉਹ ਸਹਾਇਤਾ ਦੇ ਨਾਲ ਤੁਸੀਂ ਆਟੋ ਖਰੀਦਿਆ ਗਾ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਮੈਂ ਇਹੀ ਅਪੀਲ ਕਰਦਾ ਜੀ, ਜੋ ਵੀ ਸੰਸਥਾ ਵੱਲੋਂ ਮੈਨੂੰ ਪੈਸਾ ਮਿਲਿਆਗਾ ਤੇ ਇਹ ਮੈਂ ਆਟੋ ਲਿਆਂਦਾ ਗਾ, ਮੈਂ ਵਿਸ਼ਵਾਸ ਦਿਵਾਉਣਾ ਗਾ ਕਿ।